ਦੇਖੋ, ਗੁਰਦੁਆਰਿਆਂ 'ਚ ਵੀ ਜੇਬ ਕਤਰੇ ਆਉਂਦੇ ਹਨ। ਐਂਟਰੀ ਕਰ ਰਹੇ ਹਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਅੰਦਰ। ਮਿੱਸਿਆ ਪ੍ਰਸ਼ਾਦਿਆਂ ਦਾ ਵੀ ਕੁਝ ਇਤਿਹਾਸ ਹੈ, ਉਹ ਵੀ ਦੱਸਾਂਗਾ ਤੁਹਾਨੂੰ। ਇੱਥੇ ਲਿਖਿਆ, ਜੇਬ ਕਤਰਿਆਂ ਤੋਂ ਸਾਵਧਾਨ।
ਤੇ ਮਿੱਸੇ ਪ੍ਰਸ਼ਾਦੇ ਤੇ ਗੰਢੇ ਦਾ ਪ੍ਰਸ਼ਾਦ ਲੈ ਕੇ ਆਂਦੀ ਹੈ ਤੇ ਸੰਤਾਨ ਪ੍ਰਾਪਤੀ ਲਈ ਇੱਥੇ ਅਰਦਾਸ ਕਰਾਂਦੀ ਹੈ।
ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਬਾਬਾ ਬੁੱਢਾ ਜੀ, ਜੋ ਕਿ ਪਿੰਡ ਝਬਾਲ ਦੇ ਵਿੱਚ ਹਨ ਤੇ ਅੰਮ੍ਰਿਤਸਰ ਤੋਂ ਕਰੀਬ ਕਰੀਬ ਵੀਹ ਕਿਲੋਮੀਟਰ ਦੂਰ ਹਨ। ਆਪਣੀ ਗੱਡੀ ਜਾਓਗੇ ਤਾਂ ਵੀਹ ਕੁ ਮਿੰਟ ਲੱਗਣਗੇ, ਜੇ ਉੱਦਾਂ ਬੱਸ ਵੀ ਜਾਓਗੇ ਤਾਂ ਅੱਧਾ ਘੰਟਾ, ਘੰਟਾ ਵੀ ਲੱਗ ਸਕਦਾ। ਇਹ ਬਾਹਰਲਾ ਵਿਊ ਦੇਖੋ ਚਾਰੇ ਪਾਸੇ। ਉਹੀ ਜੋ ਮੇਰਾ ਸ਼ੌਂਕ ਹੈ ਪਿੰਡਾਂ ਚੋਂ ਲੰਘਣ ਦਾ, ਇਹ ਪੂਰਾ ਹੋ ਗਿਆ ਇੱਥੇ ਵੀ। ਚਾਰੇ ਪਾਸੇ ਹਰਿਆਲੀ ਹਰਿਆਲੀ ਦੇਖੋ। ਪੰਜਾਬ ਦੇ ਪਿੰਡ ਦੇਖੋ ਤੁਸੀਂ, ਕਿੰਨੇ ਹਰੇ ਹਰੇ ਖੁੱਲ੍ਹੇ ਡੁੱਲੇ ਮਾਹੌਲ। ਸਾਹਮਣੇ ਦੇਖੋ ਵਧੀਆ ਹਾਈਵੇ ਵਾਲੀ ਰੋਡ। ਇੱਥੇ ਟੋਲ ਵੀ ਲੱਗਦਾ, ਧਿਆਨ ਰੱਖਿਓ ਇੱਕ, ਤਾਂ ਹੀ ਰੋਡ ਵਧੀਆ ਮਿਲਦੀ ਹੈ ਜੇ ਟੋਲ ਲੱਗਦਾ ਹੈ ਤਾਂ। ਆ ਦੇਖੋ ਮਿੱਤਰੋ, ਜਿੱਥੇ ਤੱਕ ਨਜ਼ਰ ਜਾਂਦੀ ਹੈ ਖੇਤ ਹੀ ਖੇਤ ਹੈ। ਅਸਲੀ ਪੰਜਾਬ ਇੱਥੇ ਆ ਕੇ ਦਿਖਦਾ। ਅਸੀਂ ਤਾਂ ਸ਼ਹਿਰਾਂ 'ਚ ਘੁੰਮਦੇ ਹਾਂ, ਬਿਲਡਿੰਗਾਂ ਦੇਖਦੇ ਹਾਂ। ਤੇ ਇਹ ਰਸਤਾ ਦੇਖ ਲਓ ਵੀਰੋ। ਹੁਣ ਮਿਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਸਾਰਾ ਵਿਊ ਦਿਖਾਣਾ, ਜੋ ਵੀ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਵੀ ਦੱਸਾਂਗਾ। ਸੰਗਤੋ, ਗੇਟ ਆ ਗਿਆ ਬਾਬਾ ਬੁੱਢਾ ਜੀ ਗੁਰਦੁਆਰਾ ਸਾਹਿਬ ਦਾ। ਹੁਣ ਅਸੀਂ ਇੱਧਰ ਮੁੜ ਗਏ ਹਾਂ ਸੱਜੇ ਹੱਥ ਹਾਈਵੇ ਤੋਂ। ਇੱਥੋਂ ਦੀ ਮੈਨੂੰ ਲੱਗਦਾ ਦੋ ਚਾਰ ਪੰਜ ਮਿੰਟ 'ਚ ਆਪਾਂ ਪਹੁੰਚ ਜਾਵਾਂਗੇ ਗੁਰਦੁਆਰਾ ਸਾਹਿਬ। ਇੱਥੇ ਦਾ ਇਤਿਹਾਸ ਤੁਹਾਨੂੰ ਬਿਲਕੁਲ ਤਰੀਕੇ ਨਾਲ ਸਾਰਾ ਸਮਝਾਵਾਂਗਾ, ਜਿੰਨਾ ਕੁ ਮੈਨੂੰ ਪਤਾ ਲੱਗੇਗਾ। ਬਾਕੀ ਡਿਸਕ੍ਰਿਪਸ਼ਨ 'ਚ ਪਾ ਦਾਂਗਾ, ਤੁਸੀਂ ਉੱਥੋਂ ਵੀ ਪੜ੍ਹ ਸਕਦੇ ਹੋ। ਦਰਸ਼ਨ ਕਰੋ ਜੀ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ। ਦੂਰੋਂ ਹੀ ਕਾਰ 'ਚੋਂ ਹੀ ਦਿਖਣਾ ਸ਼ੁਰੂ ਹੋ ਗਏ। ਹੁਣ ਲਾਉਂਦੇ ਹਾਂ ਕਾਰ ਪਾਰਕਿੰਗ 'ਚ, ਫਿਰ ਜਾਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਪਾਰਕਿੰਗ ਹੈ, ਬਹੁਤ ਵਧੀਆ ਲੱਗ ਰਹੀ ਹੈ, ਵੱਡੀ ਖੁੱਲ੍ਹੀ ਡੁੱਲੀ। ਅੰਦਰ ਜਾ ਕੇ ਦੇਖਦੇ ਹਾਂ ਗੱਡੀ ਕਿੱਦਾਂ ਲੱਗਦੀ ਹੈ ਸਾਡੀ। ਮਿੱਤਰੋ, ਗੱਡੀ ਚੋਂ ਨਿਕਲੇ ਹਾਂ ਬਾਹਰ ਤੇ ਜੋ ਨਜ਼ਾਰਾ ਦੇਖ ਰਹੇ ਹਾਂ, ਦਿਲ ਖੁਸ਼ ਹੋ ਗਿਆ। ਬਹੁਤ ਵੱਡਾ ਏਰੀਆ ਹੈ ਇਹ ਗੁਰਦੁਆਰਾ ਸਾਹਿਬ ਦਾ ਏਰੀਆ ਸਾਰਾ। ਦੇਖੋ, ਉਹ ਪਰਿਓਂ ਸ਼ੁਰੂ ਹੈ ਗੁਰਦੁਆਰਾ ਸਾਹਿਬ ਦਾ ਏਰੀਆ ਤੇ ਇਹ ਸਾਰਾ ਗੁਰਦੁਆਰਾ ਸਾਹਿਬ ਦਾ ਏਰੀਆ ਹੈ। ਇੱਧਰ ਪਾਰਕਿੰਗ ਹੈ ਤੇ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਤੇ ਬਿਲਡਿੰਗ ਦਿਖ ਰਹੀ ਹੋਣੀ ਹੈ। ਹੁਣ ਅਸੀਂ ਚੱਲਦੇ ਹਾਂ ਅੰਦਰ ਤੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਜਿੰਨੀ ਹੋ ਸਕੇ ਕਿ ਮਿੱਤਰੋ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ। ਉਹ ਸਾਹਮਣੇ ਜੋੜਾ ਘਰ ਹੈ, ਉੱਧਰ ਚੱਲਦੇ ਹਾਂ ਤੇ ਬਣਾਉਣਾ ਸਾਰੀ ਵੀਡੀਓ ਤੇ ਸੰਗਤਾਂ ਨੂੰ ਕਰਾਉਣਾ ਦਰਸ਼ਨ। ਜੋੜੇ ਘਰ ਪਹੁੰਚ ਗਿਆ ਮਿੱਤਰੋ, ਹੁਣ ਜੋੜੇ ਰਖਾਉਂਦੇ ਹਾਂ ਤੇ ਚੱਲਦੇ ਹਾਂ ਅੰਦਰ। ਬਹੁਤ ਵਧੀਆ ਸੋਹਣਾ ਜੋੜਾ ਘਰ ਬਣਿਆ ਇੱਥੇ। ਉੱਧਰਲੀ ਗਠੜੀ ਘਰ ਆ ਉੱਧਰਲੀ ਸਾਈਡ, ਇੱਧਰ ਜੋੜਾ ਘਰ। ਐਂਟਰੀ ਕਰ ਰਹੇ ਹਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਅੰਦਰ। ਇੱਧਰੋਂ ਥੋੜ੍ਹੀ ਜਿਹੀ ਕੰਸਟਰਕਸ਼ਨ ਚੱਲ ਰਹੀ ਹੈ ਤੇ ਇੱਧਰੋਂ ਐਂਟਰੀ ਕਰਾਂਗੇ। ਗੁਰਦੁਆਰਿਆਂ 'ਚ ਕੰਸਟਰਕਸ਼ਨ ਮਿੱਤਰੋ ਹਰ ਵੇਲੇ ਚੱਲਦੀ ਰਹਿੰਦੀ ਹੈ, ਕਿਤੇ ਨਾ ਕਿਤੇ ਕੁਛ ਨਾ ਕੁਛ ਬਣਦਾ ਹੀ ਰਹਿੰਦਾ ਹੈ। ਆ ਲਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਬਾਹਰੋਂ। ਉਧਰ ਮੀਰੀ ਪੀਰੀ ਹਾਲ ਹੈ, ਉਹ ਵੀ ਦੇਖਾਂਗੇ ਕੀ ਹੈ। ਇਸ ਪਾਸੇ ਕੜਾਹ ਪ੍ਰਸ਼ਾਦ ਦੀ ਪਰਚੀ ਕੱਟੀ ਜਾਂਦੀ ਹੈ ਤੇ ਇੱਧਰ ਦਰਬਾਰ ਸਾਹਿਬ ਹਨ।
ਉਸ ਸਾਈਡ ਸਰੋਵਰ ਹੈ, ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ, ਕਾਫੀ ਵੱਡਾ ਜਗ੍ਹਾ ਬੜੀ ਹੈ ਗੁਰਦੁਆਰਾ ਸਾਹਿਬ ਕੋਲ। ਇੱਧਰ ਦੇਖੋ ਸੰਗਤ ਬੈਠੀ ਹੈ ਸਾਰੀ। ਇੱਧਰ ਮਿੱਸੇ ਪ੍ਰਸ਼ਾਦੇ ਮਿਲਦੇ ਹਨ। ਮਿੱਸਿਆ ਪ੍ਰਸ਼ਾਦਿਆਂ ਦਾ ਵੀ ਕੁਝ ਇਤਿਹਾਸ ਹੈ, ਉਹ ਵੀ ਦੱਸਾਂਗਾ ਤੁਹਾਨੂੰ। ਇੱਥੇ ਲਿਖਿਆ ਜੇਬ ਕਤਰਿਆਂ ਤੋਂ ਸਾਵਧਾਨ। ਦੇਖੋ ਗੁਰਦੁਆਰਿਆਂ 'ਚ ਵੀ ਜੇਬ ਕਤਰੇ ਆਉਂਦੇ ਹਨ। ਇੱਥੇ ਲੋਕ ਪ੍ਰਸ਼ਾਦ ਚੜਾ ਰਹੇ ਹਨ ਤੇ ਅੰਦਰ ਚੱਲਦੇ ਹਾਂ ਤੇ ਅੰਦਰ ਦਾ ਕਰਦੇ ਹਾਂ ਦਰਸ਼ਨ।
ਸੰਗਤੋ, ਤੁਹਾਨੂੰ ਮੈਂ ਛੋਟੇ ਅਕਸ਼ਰਾਂ 'ਚ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਦੱਸ ਦਿੰਦਾ ਹਾਂ। ਜਦੋਂ ਅਕਬਰ ਬਾਦਸ਼ਾਹ ਗੋਇੰਦਵਾਲ ਸਾਹਿਬ ਵਿਖੇ ਆਇਆ ਤਾਂ ਉਸਨੇ ਗੁਰੂ ਅਮਰਦਾਸ ਜੀ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਇਹ ਸਾਰੇ ਪਿੰਡ ਦੀ ਜਗ੍ਹਾ ਗੁਰੂ ਅਮਰਦਾਸ ਜੀ ਨੂੰ ਭੇਟ ਕਰ ਦਿੱਤੀ, ਜੋ ਗੁਰੂ ਅਮਰਦਾਸ ਜੀ ਨੇ ਸੇਵਾ ਸੰਭਾਲ ਲਈ ਇਹ ਜਗ੍ਹਾ ਬਾਬਾ ਬੁੱਢਾ ਜੀ ਨੂੰ ਦੇ ਦਿੱਤੀ। ਪਾਵਨ ਸਥਾਨ ਤੇ ਛੋਟਾ ਜਿਹਾ ਜੰਗਲ ਹੁੰਦਾ ਸੀ ਜਿਹਨੂੰ ਬੀੜ ਕਿਹਾ ਜਾਂਦਾ ਸੀ। ਬਾਬਾ ਜੀ ਦੇ ਵਧੇਰੇ ਸਮਾਂ ਇੱਥੇ ਰਹਿਣ ਕਰਕੇ ਇਸ ਸਥਾਨ ਦਾ ਨਾਮ ਬੀੜ ਬਾਬਾ ਬੁੱਢਾ ਸਾਹਿਬ ਜੀ ਪ੍ਰਚਲਿਤ ਹੋ ਗਿਆ। ਪੰਦਰਾਂ ਸੌ ਚੌਂਹਠ ਈਸਵੀ ਨੂੰ ਮਾਤਾ ਗੰਗਾ ਜੀ ਬੜੀ ਸ਼ਰਧਾ ਨਾਲ ਬਾਬਾ ਬੁੱਢਾ ਜੀ ਲਈ ਮਿੱਸੇ ਪ੍ਰਸ਼ਾਦੇ ਤੇ ਗੰਢਿਆਂ ਦਾ ਪ੍ਰਸ਼ਾਦ ਲੈ ਕੇ ਆਇਆ ਕਰਦੇ ਸਨ, ਜਿਸ ਤੋਂ ਪ੍ਰਸੰਨ ਹੋ ਕੇ ਬਾਬਾ ਬੁੱਢਾ ਜੀ ਨੇ ਸੰਤਾਨ ਪ੍ਰਾਪਤੀ ਲਈ ਮਾਤਾ ਗੰਗਾ ਜੀ ਲਈ ਅਰਦਾਸ ਕੀਤੀ ਤੇ ਅਰਦਾਸ ਪਰਮਾਤਮਾ ਦੇ ਘਰ ਪ੍ਰਵਾਨ ਹੋਈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਮਾਤਾ ਗੰਗਾ ਜੀ ਦੀ ਕੁੱਖੋਂ ਪੰਦਰਾਂ ਸੌ ਪਚਾਨਵੇਂ ਈਸਵੀ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਸ ਧਰਤੀ ਤੇ ਪ੍ਰਕਾਸ਼ ਹੋਇਆ। ਇਸ ਦਿਨ ਦੇ ਇਤਿਹਾਸ ਦੀ ਮਹੱਤਤਾ ਕਾਰਨ ਸੰਗਤ ਇੱਥੇ ਮਿੱਸੇ ਪ੍ਰਸ਼ਾਦੇ ਤੇ ਗੰਢੇ ਦਾ ਪ੍ਰਸ਼ਾਦ ਲੈ ਕੇ ਆਂਦੀ ਹੈ ਤੇ ਸੰਤਾਨ ਪ੍ਰਾਪਤੀ ਲਈ ਇੱਥੇ ਅਰਦਾਸ ਕਰਾਂਦੀ ਹੈ। ਮਿੱਤਰੋ, ਇਹ ਇਤਿਹਾਸ ਸੀ ਗੁਰਦੁਆਰਾ ਬਾਬਾ ਬੁੱਢਾ ਜੀ ਦਾ, ਬਾਕੀ ਮੈਂ ਡਿਸਕ੍ਰਿਪਸ਼ਨ 'ਚ ਲਿਖ ਦਿਆਂਗਾ। ਤੇ ਇੱਕ ਗੱਲ ਹੋਰ ਦੱਸਾਂ, ਇਹ ਸਾਰਾ ਇਤਿਹਾਸ ਮੈਂ ਬਾਅਦ 'ਚੋਂ ਵੌਇਸ ਓਵਰ ਦਿੱਤਾ ਹੈ, ਦਰਬਾਰ ਸਾਹਿਬ 'ਚ ਮੈਂ ਕੋਈ ਗੱਲ ਨਹੀਂ ਕੀਤੀ।
ਦਰਸ਼ਨ ਕਰੋ ਸੰਗਤੋ ਪੂਰੇ ਦੇ ਪੂਰੇ ਵਿਊ ਦਾ। ਇਸ ਤਰ੍ਹਾਂ ਦਾ ਵਿਊ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਕਿਸੇ ਵੀਡੀਓ 'ਚ ਕਦੀ ਵੀ ਨਜ਼ਰ ਨਹੀਂ ਆਏਗਾ। ਜਿੰਨੀ ਹੋ ਸਕੇ ਵੀਡੀਓ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਦੀ ਹੈ ਤਾਂ ਕਿ ਸੰਗਤਾਂ ਨੂੰ ਪੂਰਾ ਦਰਸ਼ਨ ਕਰਾ ਸਕੀਏ ਤਸੱਲੀ ਬਖਸ਼। ਹੁਣ ਮੈਂ ਚੱਲਦਾ ਸਰੋਵਰ ਸਾਹਿਬ ਵੱਲ ਤੇ ਸਰੋਵਰ ਸਾਹਿਬ ਦੇ ਦਰਸ਼ਨ ਕਰਾਉਣਾ ਹਾਂ ਤੁਹਾਨੂੰ। ਸਰੋਵਰ ਸਾਹਿਬ ਵੱਲ ਚੱਲਦੇ ਹਾਂ ਤੇ ਸਰੋਵਰ ਸਾਹਿਬ ਦੇ ਕਰਦੇ ਹਾਂ ਦਰਸ਼ਨ। ਫਿਰ ਇਸ ਤੋਂ ਬਾਅਦ ਮੀਰੀ ਪੀਰੀ ਹਾਲ ਜਾ ਕੇ ਦੇਖਾਂਗੇ ਅੰਦਰ ਕੀ ਹੈ। ਫਿਰ ਇੱਥੇ ਲੰਗਰ ਜ਼ਰੂਰ ਕਰਾਂਗੇ। ਸਰੋਵਰ ਸਾਹਿਬ ਦਾ ਸਾਰਾ ਵਿਊ ਦੇਖ ਲਓ ਸੰਗਤੋ, ਚਾਰੇ ਪਾਸੇ ਦਾ। ਆਹ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਮੱਛੀਆਂ ਹਨ ਸਰੋਵਰ ਸਾਹਿਬ 'ਚ। ਮੱਛੀਆਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ, ਔਰੇਂਜ, ਬਲੂ, ਬਲੈਕ, ਗਰੂਨ, ਸਾਰੇ ਕਲਰ ਦੀਆਂ ਨੇ।
ਆਹ ਦੇਖੋ ਔਰੇਂਜ ਰੰਗ ਦੀ ਮੱਛੀ ਕਿੰਨੀ ਸ਼ਾਨਦਾਰ। ਇਹ ਮੀਰੀ ਪੀਰੀ ਹਾਲ ਹੈ ਮਿੱਤਰੋ, ਇੱਥੇ ਲੱਗਾ ਹੋਇਆ ਤਾਲਾ। ਇੱਥੇ ਆਨੰਦ ਕਾਰਜ ਵਗੈਰਾ ਹੁੰਦੇ ਹਨ, ਕੋਈ ਵਿਆਹ ਸ਼ਾਦੀ ਕਰਾਉਣਾ ਹੋਵੇ ਤਾਂ ਇੱਥੇ ਹੁੰਦਾ। ਇੱਧਰ ਹੈ ਛਬੀਲ ਲੱਗੀ ਜੋ ਚੌਵੀ ਘੰਟੇ ਚੱਲਦੀ ਰਹਿੰਦੀ ਹੈ। ਪਾਣੀ ਪੀਂਦੇ ਹਾਂ, ਫਿਰ ਅੱਗੇ ਚੱਲਦੇ ਹਾਂ। ਆਹ ਦੇਖੋ ਸੰਗਤੋ, ਮੈਟ ਵਗੈਰਾ ਦੀ ਸੇਵਾ ਚੱਲ ਰਹੀ ਹੈ ਇੱਥੇ। ਸਿੱਖਾਂ ਦੀ ਸੇਵਾ ਹਰ ਵੇਲੇ ਹਰ ਜਗ੍ਹਾ ਚੱਲਦੀ ਰਹਿੰਦੀ ਹੈ। ਕੱਲਾ ਕੱਲਾ ਮੈਟ ਧੁਲਾਈ ਹੋ ਰਿਹਾ ਬਿਲਕੁਲ। ਹਰ ਗੁਰਦੁਆਰੇ 'ਚ ਹਰ ਵੇਲੇ ਇੱਕ ਚੀਜ਼ ਨੋਟ ਕੀਤੀ ਹੈ, ਸੇਵਾ ਚੱਲਦੀ ਰਹਿੰਦੀ ਹੈ, ਨਾ ਹਾਰਦੇ ਨੇ ਨਾ ਥੱਕਦੇ ਨੇ। ਇਹ ਸਿੱਖ ਕੌਮ ਦੀ ਖਾਸ ਜੋ ਵਡਿਆਈ ਹੈ ਇਸ ਚੀਜ਼ 'ਚ ਹੈ ਵੀ ਹਾਰਦੇ ਵੀ ਨਹੀਂ, ਥੱਕਦੇ ਵੀ ਨਹੀਂ। ਚੱਲਦੇ ਹਾਂ ਜੀ ਮਿੱਸੇ ਪ੍ਰਸਾਦਿਆਂ ਵਾਲੇ ਪਾਸੇ ਤੇ ਉੱਧਰ ਦਾ ਦੇਖਦੇ ਹਾਂ ਕੀ ਇਤਿਹਾਸ ਹੈ, ਸਾਰਾ ਪਤਾ ਕਰਦੇ ਹਾਂ। ਮਿੱਤਰੋ, ਮਿੱਸੇ ਪ੍ਰਸਾਦੇ ਮਿਲਦੇ ਹਨ ਇਸ ਸਾਈਡ। ਇੱਧਰ ਮਿੱਸੇ ਪ੍ਰਸਾਦੇ ਹਨ ਤੇ ਇੱਧਰ ਬਾਬਾ ਜੀ ਦਾ ਦਰਬਾਰ ਸਾਹਿਬ ਹੈ। ਮਿੱਸੇ ਪ੍ਰਸਾਦਿਆਂ ਪ੍ਰਸਾਦ ਲੈਂਦੇ ਹਾਂ, ਫਿਰ ਅੱਗੇ ਚੱਲਦੇ ਹਾਂ। ਇੱਥੋਂ ਮਿੱਸੇ ਪ੍ਰਸਾਦੇ ਮਿਲਦੇ ਹਨ ਮਿੱਤਰੋ, ਜੋ ਕਿ ਇਸ ਗੁਰਦੁਆਰੇ ਦੀ ਮਹਾਨਤਾ ਹੈ। ਮਿੱਸੇ ਪ੍ਰਸਾਦੇ ਜ਼ਰੂਰ ਖਾਣੇ ਹਨ ਇੱਥੇ ਆ ਕੇ, ਇਹ ਧਿਆਨ ਰੱਖਿਓ ਸਾਰੇ। ਔਰ ਕੜਾਹ ਪ੍ਰਸ਼ਾਦ ਦੀ ਪਰਚੀ ਇਸ ਪਾਸੋਂ ਮਿਲਦੀ ਹੈ, ਦੇਖੋ ਗੁਰਦੁਆਰੇ ਸਾਹਿਬ ਦੇ ਲੈਫਟ ਸਾਈਡ ਤੇ। ਆਹ ਇੱਕ ਨਵੀਂ ਚੀਜ਼ ਦੇਖੀ ਹੈ ਜੀ ਲਾਈਫ 'ਚ ਪਹਿਲੀ ਵਾਰ। ਊੜਾ ਐੜਾ ਦਾ ਸਾਰਾ ਮਤਲਬ ਦੱਸਿਆ ਹੋਇਆ ਜੀ, ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਿਓ। ਮੇਰੇ ਖਿਆਲ ਨਾਲ ਤੁਸੀਂ ਕਿਸੇ ਨੇ ਇਹ ਚੀਜ਼ ਦੇਖੀ ਨਹੀਂ ਹੋਣੀ ਕਦੇ। ਊੜਾ ਐੜਾ 'ਚ ਹਰ ਅੱਖਰ ਦਾ ਕੀ ਮਤਲਬ ਹੈ, ਊੜਾ ਐੜਾ ਜੋ ਆਪਾਂ ਪੜ੍ਹਦੇ ਹਾਂ ਉਹਦੇ 'ਚ ਹਰ ਅਕਸ਼ਰ ਦਾ ਕੀ ਮਤਲਬ ਹੈ ਉਹ ਇਹਦੇ ਦੱਸਿਆ ਗਿਆ। ਤੇ ਨਾਲ ਹੀ ਇਹ ਮੁਹਾਰਨੀ ਹੈ, ਇਹਦੇ ਵਿੱਚ ਵੀ ਸਾਰਾ ਊੜਾ ਐੜਾ ਅਲੱਗ ਤਰੀਕੇ ਨਾਲ ਲਿਖਿਆ, ਔਂਕੜਾਂ ਦੋਂਕੜਾਂ ਸਾਰੀ। ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਿਓ। ਚਾਰੇ ਪਾਸੇ ਦੀ ਪਰਿਕਰਮਾ ਕਰ ਰਹੇ ਹਾਂ ਜੀ, ਦੇਖੋ ਦਰਸ਼ਨ ਕਰੋ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ। ਇਹ ਪੁਰਾਤਨ ਇਤਿਹਾਸਕ ਖੂਹ ਹੈ ਜੀ, ਦਰਸ਼ਨ ਕਰੋ ਇਹਦੇ ਵੀ। ਸ਼ੀਸ਼ਾ ਲੱਗਾ ਚਾਰੋਂ ਪਾਸੇ, ਨਹੀਂ ਤਾਂ ਤੁਹਾਨੂੰ ਕੈਮਰਾ ਅੱਗੇ ਕਰਕੇ ਮੈਂ ਦਿਖਾ ਦਿੰਦਾ। ਇਹ ਬਣਿਆ ਹੋਇਆ ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਆ ਦੇਖੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਇਹ ਨਾਲ ਹੀ ਖੂਹ ਬਣਿਆ ਹੋਇਆ। ਕੜਾਹ ਪ੍ਰਸ਼ਾਦ ਦੀ ਦੇਗ ਲੈਂਦੇ ਹਾਂ ਮਿੱਤਰੋ ਇੱਥੋਂ ਤੇ ਫਿਰ ਚੱਲਦੇ ਹਾਂ।
ਇੱਥੇ ਵੀ ਕਹਾਂ ਵੰਡਣੇ ਗੁਰੂ ਘਰ ਚ, ਉਹ ਵੀ ਗੁਰੂ ਘਰ ਚ ਹੈ।
ਥੋੜੀ ਥੋੜੀ ਬਿਲਕੁਲ ਥੋੜੀ ਕੜਾਹ ਪ੍ਰਸ਼ਾਦ ਲੈ ਲਿਆ ਮਿੱਤਰੋ, ਹੁਣ ਇੱਥੋਂ ਚੱਲਦੇ ਹਾਂ ਤੇ ਲੰਗਰ ਹਾਲ ਵੱਲ ਪਹੁੰਚਦੇ ਹਾਂ ਤੇ ਉੱਥੇ ਲੰਗਰ ਕਰਦੇ ਹਾਂ। ਪਹੁੰਚ ਗਿਆ ਜੀ ਲੰਗਰ ਹਾਲ ਵੱਲ, ਗੁਰੂ ਕਾ ਲੰਗਰ, ਗੁਰਦੁਆਰਾ ਬਾਬਾ ਬੁੱਢਾ ਜੀ ਦਾ ਲੰਗਰ ਹਾਲ। ਅੰਦਰ ਜਾ ਕੇ ਤੁਹਾਨੂੰ ਦਿਖਾਣਾ ਸਾਰਾ ਲੰਗਰ ਹਾਲ। ਲੰਗਰ ਇੱਥੇ ਕਰਾਂਗੇ ਨਹੀਂ, ਜੇ ਦਿਲ ਕੀਤਾ ਥੋੜੀ ਚਾਹ ਪੀ ਲਾਂਗੇ, ਅਦਰਵਾਇਜ਼ ਲੰਗਰ ਤਾਂ ਨਹੀਂ ਕਰਾਂਗੇ। ਆ ਦੇਖੋ ਜੀ ਜੂਠੇ ਬਰਤਨਾਂ ਦੀ ਇੱਧਰ ਸੇਵਾ ਚੱਲ ਰਹੀ ਹੈ ਪੂਰੀ ਜ਼ੋਰ ਸ਼ੋਰ ਨਾਲ।
ਹਰ ਗੁਰਦੁਆਰਾ ਸਾਹਿਬ ਦੇ ਅੰਦਰ ਦੇਖੋ, ਤੁਹਾਨੂੰ ਦਿਖਾਉਂਦਾ ਹਾਂ ਮੈਂ, ਸਿੱਖਾਂ ਦੀ ਸੇਵਾ ਜ਼ਬਰਦਸਤ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਅਸੀਂ ਆਪਣੇ ਘਰਾਂ 'ਚ ਆਪਣੇ ਬਰਤਨ ਨਹੀਂ ਧੋਂਦੇ, ਇੱਥੇ ਲੋਕ ਸੰਗਤ ਦੇ ਬਰਤਨ ਧੋਂਦੇ ਆ। ਤੇ ਇੱਧਰ ਚਾਹ ਦਾ ਚੱਲ ਰਿਹਾ ਲੰਗਰ, ਚਾਹ ਪੀਣਾ ਤੇ ਫਿਰ ਇੱਥੋਂ ਚੱਲਦਾ ਹਾਂ। ਲਓ ਜੀ, ਚਾਹ ਦਾ ਲੈ ਲਿਆ ਲੰਗਰ ਐਜ਼ ਯੂਜ਼ੁਅਲ, ਜੋ ਕਿ ਹਰ ਜਗ੍ਹਾ ਪੀਂਦਾ ਆਵਾਂ। ਚਾਹ ਪੀ ਕੇ ਫਿਰ ਇੱਥੋਂ ਚੱਲਦਾ। ਸੰਗਤੋ, ਦਰਸ਼ਨ ਕਰੋ, ਇੱਥੇ ਦਾ ਇਤਿਹਾਸ ਸਾਰਾ ਇਸ ਲਿਖਿਆ ਹੋਇਆ ਬੋਰਡ ਤੇ, ਆਰਾਮ ਨਾਲ ਪੜ੍ਹ ਲਿਓ ਤੁਸੀਂ ਸਕਰੀਨਸ਼ਾਟ ਲੈ ਕੇ। ਆਹ ਪੰਜਾਬੀ 'ਚ ਲਿਖਿਆ ਤੇ ਇਹ ਹਿੰਦੀ 'ਚ ਵੀ ਲਿਖਿਆ ਹੈ। ਜੇ ਕਿਸੇ ਮੇਰੇ ਵੀਰ ਨੂੰ ਹਿੰਦੀ ਪੰਜਾਬੀ ਨਹੀਂ ਆਉਂਦੀ, ਹਿੰਦੀ 'ਚ ਪੜ੍ਹ ਸਕਦੇ ਨੇ, ਤੇ ਜਿਨ੍ਹਾਂ ਨੂੰ ਹਿੰਦੀ ਨਹੀਂ ਆਉਂਦੀ, ਉਹ ਪੰਜਾਬੀ 'ਚ ਪੜ੍ਹ ਸਕਦੇ ਨੇ। ਬਾਕੀ ਇਤਿਹਾਸ ਪੂਰਾ ਵੀਡੀਓ 'ਚ ਬੋਲਿਆ ਨਹੀਂ ਜਾ ਸਕਦਾ, ਕਾਫੀ ਲੰਬੀ ਵੀਡੀਓ ਬਣ ਜਾਂਦੀ। ਤੁਸੀਂ ਆਰਾਮ ਨਾਲ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਇੱਥੋਂ। ਸੰਗਤੋ, ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੰਨਾ ਹੋ ਸਕੇ ਕੋਸ਼ਿਸ਼ ਕਰੀ ਤੁਹਾਨੂੰ ਇਤਿਹਾਸ ਦੱਸ ਦਈਏ ਗੁਰਦੁਆਰਾ ਸਾਹਿਬ ਦਾ, ਤੇ ਜਿੰਨਾ ਹੋ ਸਕੇ ਬਰੀਕੀ 'ਚ ਵੀਡੀਓ ਬਣਾਈ ਦੀ ਹੈ ਤਾਂ ਕਿ ਇੱਕ ਇੱਕ ਚੀਜ਼ ਤੁਹਾਨੂੰ ਪਤਾ ਲੱਗੇ ਤਸੱਲੀ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅਗਲੀ ਵੀਡੀਓ ਵਧੀਆ ਤੋਂ ਵਧੀਆ ਬਣਾਉਣ ਦਾ ਹੌਸਲਾ ਮਿਲ ਜਾਏ। ਅਗਲੀ ਵੀਡੀਓ ਤੱਕ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।